ਤੁਸੀਂ ਥੰਬਨੇਲ ਪੜ੍ਹਿਆ ਹੋਣਾ, ਆਹ ਬੰਦੇ ਇਟਲੀ 'ਚ ਨਾ ਆਉਣ। ਇੱਥੇ ਮੈਂ ਕਈ ਬੰਦੇ ਦੇਖੇ ਨੇ ਜਿਹੜੇ ਬੰਦੇ ਕੰਮ ਕਰਕੇ ਰਾਜੀ ਨਹੀਂ। ਕੁਛ ਬੰਦੇ ਹੁੰਦੇ ਨੇ ਜਿਹੜੇ ਬੰਦੇ ਵਿਹਲੇ ਰਹਿਣਾ ਗਿੱਝੇ ਹੁੰਦੇ ਆ ਇੰਡੀਆ 'ਚ, ਪੰਜਾਬ 'ਚ। ਕੁਛ ਬੰਦੇ ਇੱਦਾਂ ਦੇ ਹੁੰਦੇ ਆ ਜਿਹੜੇ ਬੰਦੇ ਪੁਲਿਸ ਦੇ ਚੱਕਰਾਂ 'ਚ, ਲੜਾਈ ਝਗੜੇ ਦੇ ਚੱਕਰਾਂ ਦੇ ਵਿੱਚ ਪਏ ਹੁੰਦੇ ਆ, ਅਤੇ ਉਹ ਜਦੋਂ ਇੱਥੇ ਆਉਂਦੇ ਆ ਤਾਂ ਉਹਨਾਂ ਨੂੰ ਇੱਥੇ ਇੱਕ ਗੁਲਾਮੀ ਲੱਗਦੀ ਆ। ਵੈਸੇ ਹੈ ਤਾਂ ਪੰਜਾਬ ਦੇ ਜਿੰਨੇ ਵੀ ਆਪਾਂ ਗਏ ਆ ਬਾਹਰ, ਸਾਰੇ ਹੈ ਤਾਂ ਇੱਕ ਤਰੀਕੇ ਨਾਲ ਜੇ ਸੋਚਿਆ ਜਾਵੇ ਗੁਲਾਮ ਆ, ਕਿਉਂਕਿ ਆਪਣਾ ਕਦੇ ਦੇਸ਼ ਹੁੰਦਾ ਸੀ, ਉਹ ਅਲੱਗ ਗੱਲ ਆ। ਪਰ ਜਿਹੜੇ ਬੰਦੇ ਇੱਥੋਂ ਨਾ ਕੰਮ ਕਰਦੇ ਹੋਏ, ਐਸ਼ ਕਰਦੇ ਹੋਏ ਇੱਥੋਂ ਗਏ ਨੇ ਅਤੇ ਉਹ ਆਪਣੇ ਆਪ ਨੂੰ ਆਜ਼ਾਦ ਰੱਖਣਾ ਚਾਹੁੰਦੇ ਨੇ। 11-12 ਲੱਖ ਰੁਪਈਆ, 10 ਲੱਖ ਰੁਪਈਆ ਜਾਂ 15 ਲੱਖ ਰੁਪਈਆ ਲਾ ਕੇ ਜਿਹੜੇ ਬੰਦੇ ਜਾਂਦੇ ਨੇ ਅਤੇ ਉਹ ਵਾਪਸ ਇੰਡੀਆ ਚਲੇ ਜਾਂਦੇ ਆ, ਪੰਜਾਬ ਚਲੇ ਜਾਂਦੇ ਆ। ਇੱਥੇ ਬੰਦੇ ਉਹ ਆਉਣ ਜਿਹੜੇ ਬੰਦੇ ਬਾਈ ਚਾਂਸ ਤੁਹਾਨੂੰ ਲੱਗਦਾ ਵੀ ਆਹ ਬੰਦਾ ਕੰਮ ਕਰ ਸਕਦਾ, ਜਿੰਨਾ ਮਰਜ਼ੀ ਭਾਰਾ ਕੰਮ ਹੋਵੇ, ਜਿੰਨਾ ਮਰਜ਼ੀ ਹਾਰਡ ਕੰਮ ਹੋਵੇ, ਕੰਮ ਬੰਦੇ ਕਰ ਸਕਦੇ ਆ, ਉਸ ਬੰਦੇ ਦਾ ਇੱਥੇ ਆਉਣ ਦਾ ਫਾਇਦਾ ਹੈ। ਅਤੇ ਅਦਰਵਾਈਜ਼ ਕੋਈ ਹੋਰ ਆਪਾਂ ਨੂੰ ਲੱਗਦਾ ਵੀ ਆਹ ਬੰਦਾ ਅਸੀਂ ਬੁਲਾ ਲੈਂਦੇ ਹਾਂ ਜਾਂ ਆਹ ਸਾਡਾ ਦੋਸਤ ਆ ਜੂਗਾ। ਕਈ ਵਾਰੀ ਰਿਸ਼ਤੇਦਾਰ, ਦੋਸਤ ਜਾਂ ਤੁਹਾਡੇ ਨੇੜੇ ਤੇੜੇ ਵਾਲੇ ਗੁਆਂਢੀ ਬੰਦੇ ਵੀ ਹੋਣ, ਉਹ ਅਗਰ ਇੱਥੇ ਆ ਗਏ ਕਿਤੇ ਵੀ ਲਾ ਲਓ, ਇਕੱਲਾ ਇਟਲੀ 'ਚ ਨਹੀਂ, ਸਾਰੇ ਆਪਾਂ ਦੇਸ਼ਾਂ ਦੇ ਵਿੱਚ ਕਹਿ ਦਈਏ, ਜਿੱਥੇ ਜਿੱਥੇ ਆਪਾਂ ਜਾਂਦੇ ਹਾਂ ਬਾਹਰ, ਇੱਥੇ ਹਾਰਡ ਵਰਕ ਜਿਹੜਾ ਹੁੰਦਾ ਬਾਹਰ, ਇਹ ਜ਼ਰੂਰੀ ਆ, ਇਹ ਹੋਣਾ ਹੀ ਹੋਣਾ। ਹਲਕਾ ਕੰਮ ਕਦੇ ਹੀ ਕਿਸੇ ਨੂੰ ਮਿਲ ਗਿਆ ਠੀਕ ਆ, ਅਦਰਵਾਈਜ਼ ਸਾਰਾ ਕੰਮ ਜਿਹੜਾ ਉਹ ਹਾਰਡ ਹੋਣਾ ਹੀ ਹੋਣਾ। ਬੰਦੇ ਭਾਂਡੇ ਨਹੀਂ ਧੋਂਦੇ, ਪਹਿਲੀ ਗੱਲ। ਦੂਜੀ ਗੱਲ, ਹਰ ਬੰਦਾ ਇੱਥੇ ਦਾ ਰੂਲ ਸਮਝਣਾ ਨਹੀਂ ਚਾਹੁੰਦਾ। ਤੀਜੀ ਗੱਲ, ਜਦੋਂ ਇੱਥੇ ਇਨਸਾਨ ਕੋਈ ਵੀ ਆਉਂਦਾ ਅਤੇ ਉਹ ਦੂਜਿਆਂ 'ਤੇ ਡਿਪੈਂਡ ਰਹਿੰਦਾ, ਅਤੇ ਜਿਨ੍ਹਾਂ 'ਤੇ ਡਿਪੈਂਡ ਰਹਿੰਦਾ ਉਹਨਾਂ ਨੇ ਆਪੋ ਆਪਣੇ ਕੰਮ ਕਰਨੇ ਹੁੰਦੇ, ਨੀਂਦ ਪੂਰੀ ਕਰਨੀ ਹੁੰਦੀ ਹੈ, ਅਤੇ ਉਹ ਇਨਸਾਨ ਕਦੇ ਵੀ ਆਪਣਾ ਟਾਈਮ ਆ ਉਹ ਦੂਜੇ ਦੇ ਲਈ ਨਹੀਂ ਕੱਢਦੇ। ਤਾਂ ਇੱਥੇ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਬਹੁਤ ਲੜਾਈਆਂ ਹੁੰਦੀਆਂ ਨੇ। ਇੱਥੇ ਬੰਦੇ ਸਮਝਦੇ ਵੀ ਬੰਦਾ ਮੇਰੀ ਰੋਟੀ ਲਾਹ ਦੂਗਾ, ਕੋਈ ਬੰਦਾ ਮੇਰੇ ਕੱਪੜੇ ਧੋ ਦੂਗਾ, ਕੋਈ ਬੰਦਾ ਮੇਰਾ ਬਿਸਤਰਾ ਵਿਛਾ ਦੂਗਾ। ਇੱਦਾਂ ਦਾ ਕੁਛ ਨਹੀਂ। ਵੈਸੇ ਗੁਰੂ ਘਰ ਆਪਾਂ ਕੰਮ ਕਰਦੇ ਹਾਂ ਜਾਂ ਸੇਵਾ ਕਰਦੇ ਹਾਂ, ਆਪੋ ਆਪਣਾ ਕੰਮ ਕਰਦੇ ਹਾਂ ਸਾਰੇ। ਇਹ ਬਾਹਰ ਵੀ ਉਹੀ ਸਿਸਟਮ ਵੀ ਆਪੋ ਆਪਣਾ ਕੰਮ, ਰੋਟੀ ਖਾਈਏ, ਆਪਣੇ ਭਾਂਡੇ ਆਪ ਧੋਣੇ ਹੁੰਦੇ, ਅਤੇ ਕਈ ਬੰਦੇ ਡਿਪੈਂਡ ਰਹਿੰਦੇ ਦੂਜਿਆਂ 'ਤੇ। ਬਹੁਤ ਬੰਦੇ ਜਿਹੜੇ ਹੈਗੇ ਨੇ ਪੈਸੇ ਖਰਾਬ ਕਰਕੇ ਵਾਪਸ ਗਏ ਆ, ਇਹਦਾ ਕੋਈ ਫਾਇਦਾ ਨਹੀਂ। ਇਹ ਵੀਡੀਓ ਉਹਨਾਂ ਲਈ ਆ ਵੀ ਜਿਹੜੇ ਬੰਦੇ ਤੁਹਾਡੀ ਨਿਗਾਹ 'ਚ ਹੈਗੇ ਨੇ ਜਾਂ ਆਉਣਾ ਚਾਹੁੰਦੇ ਨੇ ਜਾਂ ਗਏ ਹੋਏ ਨੇ, ਉਹ ਇਹ ਕੰਮ ਨਾ ਕਰਨ ਤਾਂ ਵਧੀਆ, ਕਿਸੇ 'ਤੇ ਡਿਪੈਂਡ ਨਾ ਰਹਿਣ। ਜੋ ਵੀ ਕੰਮ ਕਰਨ ਆਪਣੇ ਸਿਰ 'ਤੇ ਕਰਨ, ਆਪਣੀ ਹਿੰਮਤ ਔਰ ਹੌਸਲਾ ਰੱਖ ਕੇ। ਸਾਲ 2 ਸਾਲ ਬੰਦੇ ਨੂੰ ਤੰਗੀ ਆਉਂਦੀ, ਉਸ ਤੋਂ ਬਾਅਦ ਬੰਦਾ ਠੀਕ ਹੋਣਾ ਸ਼ੁਰੂ ਹੋ ਜਾਂਦਾ।